ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸੱਚੇ ਪਾਤਸ਼ਾਹ ਦਾ ਚਲਾਇਆ ਹੋਇਆ ਇਹ ਜੋ ਖਾਲਸਾ ਪੰਥ ਹੈ, ਸਿੱਖ ਧਰਮ ਹੈ, ਇਹ ਮੁੱਢ ਕਦੀਮਾਂ ਤੋਂ ਵੱਖਰਾ ਅਤੇ ਨਿਆਰਾ ਹੈ, ਜਿਸ ਦੀ ਗਵਾਹੀ ਗੁਰੂ ਪਾਤਸ਼ਾਹ ਜੀ ਦੀ ਬਾਣੀ, ਸਾਡੇ ਸਿੱਖ ਇਤਿਹਾਸ ਦੇ ਸਰੋਤ ਜਾਂ ਸਿੱਖ ਰਹਿਤ ਮਰਿਆਦਾ ਭਰਦੀ ਹੈ। ਪਰ ਆਪਾਂ ਇਹ ਵੀ ਜਾਣਦੇ ਹਾਂ ਕਿ ਪਿਛਲੇ ਇੱਕ ਲੰਮੇ ਸਮੇਂ ਤੋਂ ਸਿੱਖਾਂ ਨੂੰ ਬ੍ਰਾਹਮਣਵਾਦ ਦਾ ਇੱਕ ਅੰਗ ਦੱਸਣਾ, ਹਿੰਦੂ ਧਰਮ ਦਾ ਇੱਕ ਅੰਗ ਦੱਸਣਾ, ਇਹ ਇੱਕ ਕਵਾਇਦ ਹਮੇਸ਼ਾ ਤੋਂ ਚੱਲਦੀ ਰਹਿੰਦੀ ਹੈ। ਭਾਵੇਂ ਕਿ ਸਿੱਖ ਸਮੇਂ-ਸਮੇਂ ਦੇ ਉੱਤੇ ਇਸ ਉੱਤੇ ਆਪਣਾ ਜਵਾਬ ਵੀ ਦਿੰਦੇ ਨੇ, ਜਿਹੜਾ ਕਿ ਗੁਰਬਾਣੀ ਦੇ ਆਧਾਰਿਤ ਹੁੰਦਾ ਹੈ, ਪਰ ਜਿਹੜੀਆਂ ਤਾਕਤਾਂ ਸਾਨੂੰ ਆਪਣੇ ਵਿੱਚ ਜਜ਼ਬ ਕਰਨਾ ਚਾਹੁੰਦੀਆਂ ਨੇ, ਉਹ ਵੱਖੋ ਵੱਖਰੇ ਚਿਹਰਿਆਂ ਦੇ ਰਾਹੀਂ ਸਾਡੇ ਉੱਤੇ ਇਹ ਹਮਲਾ ਕਰਾਉਂਦੇ ਨੇ। ਆ ਥੋੜ੍ਹੇ ਦਿਨ ਪਹਿਲਾਂ ਦਿੱਲੀ ਦੇ ਵਿੱਚ ਸਰਦਾਰ ਦਿਆਲ ਸਿੰਘ ਵਿਸ਼ਵ ਵਿਦਿਆਲਿਆ ਦੇ ਵਿੱਚ ਆਰ ਐਸ ਐਸ ਦੇ ਇੱਕ ਬਹੁਤ ਵੱਡੇ ਕਦਾਵਰ ਆਗੂ ਪ੍ਰੋਫੈਸਰ ਰਜਿੰਦਰ ਸਿੰਘ ਰਾਜੂ ਭਈਆ, ਉਹਨਾਂ ਦੀ ਇੱਕ ਕਿਤਾਬ ਹੈ ਸਿੱਖ ਗੁਰੂਆਂ ਦੀ ਰਾਸ਼ਟਰੀ ਦ੍ਰਿਸ਼ਟੀ। ਉਸ ਕਿਤਾਬ ਦਾ ਜਿਹੜਾ ਲਾਂਚ ਇੱਕ ਪ੍ਰੋਗਰਾਮ ਹੋਇਆ ਔਰ ਉਹਦੇ ਵਿੱਚ ਵੱਡੀਆਂ ਵੱਡੀਆਂ ਸ਼ਖਸੀਅਤਾਂ ਪਹੁੰਚੀਆਂ। ਉਹਨਾਂ ਸ਼ਖਸੀਅਤਾਂ ਦੇ ਵਿੱਚ ਭਾਰਤ ਦੇ ਅੰਦਰ ਜੋ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਨੇ ਸਰਦਾਰ ਇਕਬਾਲ ਸਿੰਘ ਜੀ ਲਾਲਪੁਰਾ ਸਾਹਿਬ, ਉਹ ਵੀ ਪਹੁੰਚੇ ਨੇ ਤੇ ਉਹਨਾਂ ਨੇ ਉਸ ਸਮਾਗਮ ਦੇ ਵਿੱਚ ਬਹੁਤ ਹੀ ਗੈਰਵਾਜਬ ਟਿੱਪਣੀਆਂ ਕੀਤੀਆਂ, ਜਿਹੜੀਆਂ ਟਿੱਪਣੀਆਂ ਦਾ ਸੰਬੰਧ ਸਾਡੀ ਪਛਾਣ ਦੇ ਨਾਲ ਹੈ, ਜਿਨ੍ਹਾਂ ਟਿੱਪਣੀਆਂ ਦਾ ਸੰਬੰਧ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਹੈ ਤੇ ਜਿਨ੍ਹਾਂ ਟਿੱਪਣੀਆਂ ਦਾ ਸੰਬੰਧ ਸਿੱਖ ਧਰਮ ਦੇ ਵੱਖਰੇਪਨ ਤੇ ਨਿਆਰੇਪਨ ਦੇ ਨਾਲ ਹੈ। ਪਹਿਲਾਂ ਮੈਂ ਆਪ ਜੀ ਨੂੰ ਬੇਨਤੀ ਕਰੂੰਗਾ ਕਿ ਜਿਵੇਂ ਆ ਸਰਦਾਰ ਇਕਬਾਲ ਸਿੰਘ ਲਾਲਪੁਰਾ ਜੀ ਨੇ ਟਿੱਪਣੀਆਂ ਕੀਤੀਆਂ ਨੇ, ਇਹਨਾਂ ਨੂੰ ਤੁਸੀਂ ਜ਼ਰਾ ਧਿਆਨ ਦੇ ਨਾਲ ਸੁਣੋ।
इस धरती पे जहां हम खड़े हैं, चार धर्म पैदा हुए, सनातन, जैन, बौद्ध, उसके बाद खालसा या सिख धर्म। चारों की मां एक है। तो गुरु नानक के बारे में गुरु ग्रंथ साहब कहते हैं, ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ। भगवान विष्णु आप इस संसार में नानक के रूप में आए। ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ, और यहाँ अंधेरे को दूर कर दिया। इसी तरह ही वो किसके अवतार थे? हम जब अलग बात करते हैं तो हम कई बार फिलॉसफी को भूल जाते हैं, शब्दों को भूल जाते हैं, और ये क्यों होगा, मैं इसकी भी बात करूंगा। गुरबाणी कहती है, ਸਤਯੁਗ ਤੈ ਮਾਣਿਓ ਛਲਿਓ ਬਲ ਬਾਵਨ ਭਾਇਓ, ਤ੍ਰੇਤੇ ਤੈ ਮਾਣਿਓ ਰਾਗ ਰਾਮ ਰਘੁਵੰਸ਼ ਕਹਾਇਓ, ਦੁਆਪਰ ਕ੍ਰਿਸ਼ਨ ਮੁਰਾਰ ਕੰਸ ਕਿਰਤਾਰਥ ਕੀਓ, ਉਗਰਸੈਨ ਕੋ ਰਾਜ ਅਭੈ ਭਗਤੈ ਜਨ ਦਿਓ, ਕਲਯੁਗ ਪ੍ਰਮਾਣ ਨਾਨਕ ਗੁਰੂ ਅੰਗਦ ਅਮਰ ਕਹਾਇਓ, ਸ਼੍ਰੀ ਗੁਰੂ ਰਾਜ ਅਬਚਲ ਅਟਲ ਆਦ ਪੁਰਖ ਫਰਮਾਇਓ। अब गुरु नानक कहां से आए? कौन कौन सी स्टेज ने निकले? त्रेते के राम, द्वापर के कृष्ण और कलयुग में नानक। ये मैं नहीं कह रहा, ये गुरबाणी कह रही है, गुरु ग्रंथ साहब कह रहा है।
ਜਿਵੇਂ ਕਿ ਆਪ ਜੀ ਨੇ ਸਰਦਾਰ ਇਕਬਾਲ ਸਿੰਘ ਲਾਲਪੁਰਾ ਹੋਣਾਂ ਦੇ ਇਸ ਭਾਸ਼ਣ ਨੂੰ ਸੁਣਿਆ। ਉਹਨਾਂ ਦੇ ਭਾਸ਼ਣ ਦੇ ਵਿੱਚ ਦੋ ਚੀਜ਼ਾਂ ਭਾਰੂ ਨੇ। ਪਹਿਲੀ ਚੀਜ਼, ਉਹ ਕਹਿੰਦੇ ਨੇ ਕਿ ਮੈਂ ਆਪਣੇ ਆਧਾਰ ਤੇ ਨਹੀਂ ਕਹਿ ਰਿਹਾ, ਮੈਂ ਗੁਰਬਾਣੀ ਦੇ ਆਧਾਰ ਦੇ ਉੱਤੇ ਕਹਿ ਰਿਹਾ ਹਾਂ ਕਿ ਗੁਰੂ ਨਾਨਕ ਪਾਤਸ਼ਾਹ ਜਿਹੜੇ ਨੇ ਉਹ ਵਿਸ਼ਨੂੰ ਦੇ ਅਵਤਾਰ ਨੇ। ਉਹਨਾਂ ਨੇ ਭੱਟਾਂ ਦੇ ਸਵਈਆਂ ਨੂੰ ਕੋਟ ਕੀਤਾ। ਹੁਣ ਜਦੋਂ ਆਪਾਂ ਇਸ ਪਾਸੇ ਆਈਏ, ਭੱਟਾਂ ਦੇ ਸਵਈਆਂ ਵਾਲੇ ਪਾਸੇ ਆਈਏ, ਤਾਂ ਜਿਹੜੇ ਇਹ ਸਰਦਾਰ ਸਾਹਿਬ ਨੇ ਇਹ ਸ਼ਾਇਦ ਭੁੱਲ ਕਰ ਗਏ ਕਿ ਭੱਟਾਂ ਦੇ ਸਵਈਆਂ ਦੇ ਵਿੱਚ ਭੱਟਾਂ ਦੀ ਇੱਕ ਸੁਰ ਭਾਰੂ ਹੈ। ਉਹ ਸੁਰ ਹੈ ਜੋ ਜਪਜੀ ਸਾਹਿਬ ਦੀ ਪੰਜਵੀਂ ਪੌੜੀ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਨੇ ਇੱਕ ਸਿਧਾਂਤ ਦਿੱਤਾ ਹੈ, ਗੁਰ ਈਸ਼ਰ ਗੁਰ ਗੋਰਖ ਬ੍ਰਹਮਾ ਗੁਰ ਪਾਰਬਤੀ ਮਾਈ। ਗੁਰੂ ਹੀ ਸਾਡੇ ਲਈ ਸ਼ਿਵ ਹੈ, ਗੁਰੂ ਹੀ ਸਾਡੇ ਲਈ ਬ੍ਰਹਮਾ ਹੈ, ਗੁਰੂ ਹੀ ਸਾਡੇ ਲਈ ਪਾਰਬਤੀ ਹੈ। ਮਤਲਬ ਅਸੀਂ ਕਿਸੇ ਨੂੰ ਨਹੀਂ ਮੰਨਦੇ, ਅਸੀਂ ਗੁਰੂ ਨੂੰ ਹੀ ਸਭ ਕੁਝ ਮੰਨਦੇ ਹਾਂ। ਜਿਹੜੇ ਭੱਟ ਸਾਹਿਬ ਨੇ, ਭੱਟ ਸਾਹਿਬਾਨਾਂ ਨੇ ਆਪਣੀ ਬਾਣੀ ਦੇ ਵਿੱਚ ਆਖਿਆ ਹੈ ਕਿ ਰਹਿਓ ਸੰਤ ਹੋਂ ਟੋਲ ਸਾਧ ਬੋ ਤੇਰੇ ਡਿਠੇ, ਸੰਨਿਆਸੀ ਤਪੱਸੀਓ ਮੁਖੋਂ ਇਹ ਪੰਡਤ ਮਿੱਠੇ। ਉਹ ਭੱਟ ਸਾਹਿਬ ਕਹਿੰਦੇ ਨੇ ਕਿ ਅਸੀਂ ਇੱਕ ਸਾਲ ਬਹੁਤ ਜ਼ਿਆਦਾ ਭਟਕਦੇ ਰਹੇ, ਬਰਸ ਏਕ ਹੋਂ ਫਿਰਿਓ ਕਿਨੈ ਨਹਿ ਪਰਚੋ ਲਾਇਓ, ਕਹਿਤ ਇਹ ਕਹਿਤੀ ਸੁਣੀ ਰਹਿਤ ਕੋ ਖੁਸ਼ੀ ਨਾ ਆਇਓ, ਹਰ ਨਾਮ ਛੋੜ ਦੂਜੈ ਲੱਗੇ ਤਿਨ ਕੇ ਗੁਣ ਹਉ ਕਿਆ ਕਹੂੰ, ਗੁਰ ਦਈ ਮਿਲਾਇਓ ਭਿਖਿਆ ਜਿਵ ਤੂੰ ਰਖੇ ਤਿਵ ਰਹੂੰ। ਤੋ ਭੱਟ ਸਾਹਿਬ ਕਹਿੰਦੇ ਵੀ ਇੱਕ ਸਾਲ ਅਸੀਂ ਭਟਕਦੇ ਰਹੇ, ਬੜੀਆਂ ਥਾਵਾਂ ਤੇ ਗਏ, ਪਰ ਮਨ ਨੂੰ ਟਿਕਾ ਨਹੀਂ ਮਿਲਿਆ। ਪਰ ਜਦੋਂ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੇ ਵਿੱਚ ਆਏ ਤੇ ਗੁਰੂ ਨਾਨਕ ਦੇ ਘਰ ਦੇ ਵਿੱਚੋਂ ਸਾਨੂੰ ਟਿਕਾ ਮਿਲਿਆ। ਫਿਰ ਭੱਟ ਸਾਹਿਬਾਨ ਦਾ ਇੱਕ ਹੋਰ ਬਚਨ ਹੈ ਜਿਹਦੇ ਵਿੱਚ ਉਹ ਕਹਿੰਦੇ ਨੇ, ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਹੀ, ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਉੱਥੇ ਫਿਰ ਕਹਿੰਦੇ ਨੇ ਇੱਕ ਉੱਤਮ ਪੰਥ, ਇਹ ਖਾਲਸਾ ਪੰਥ ਦੀ ਗੱਲ ਹੈ, ਸਿੱਖ ਪੰਥ ਦੀ ਗੱਲ ਹੈ। ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ ਤੇਹ ਮਿਲੰਤ ਜਮ ਤਰਾਸ ਮਿਟਾਈ, ਇੱਕ ਅਰਦਾਸ ਭਾਟ ਕੀਰਤ ਕੀ ਗੁਰ ਰਾਮਦਾਸ ਰਾਖੋ ਸ਼ਰਣਾਈ। ਉਹ ਕਹਿੰਦੇ ਗੁਰੂ ਨਾਨਕ ਦੇ ਘਰ ਦੇ ਵਿੱਚ ਜਿਹੜਾ ਉੱਤਮ ਪੰਥ ਆ, ਉੱਥੇ ਜਦੋਂ ਆਏ ਤੇ ਟਿਕਾ ਮਿਲਿਆ। ਤੋ ਭੱਟਾਂ ਦੀ ਬਾਣੀ ਦੀ ਇੱਕ ਸੁਰ ਭਾਰੂ ਹੈ, ਉਹ ਕਹਿੰਦੇ ਨੇ ਗੁਰੂ ਹੀ ਜਿਹੜਾ ਵਾ ਉਹ ਸਾਡੇ ਲਈ ਸਭ ਕੁਝ ਹੈ, ਗੁਰੂ ਤੋਂ ਬਿਨਾਂ ਸਾਡੇ ਲਈ ਕੋਈ ਨਹੀਂ ਹੈ। ਤੋ ਜਿਹੜਾ ਇਹਨਾਂ ਨੇ ਸਵਈਆ ਕੋਟ ਕੀਤਾ, ਸਤਜੁਗ ਤੈ ਮਾਣਿਓ ਛਲਿਓ ਬਾਵਨ ਬਲ ਬਾਵਨ ਭਾਇਓ। ਗੁਰੂ ਨਾਨਕ ਪਾਤਸ਼ਾਹ ਦੇ ਬਾਰੇ ਭੱਟ ਸਾਹਿਬ ਕਹਿ ਰਹੇ ਨੇ ਕਿ ਹੇ ਗੁਰੂ ਨਾਨਕ ਪਾਤਸ਼ਾਹ, ਸਤਜੁਗ ਦੇ ਵਿੱਚ ਜਿਹਨੇ ਰਾਜੇ ਬਲ ਨੂੰ ਛਲਿਆ, ਸਾਡੇ ਲਈ ਤੂੰ ਉਹੀ ਹੈ। ਮਤਲਬ ਅਸੀਂ ਉਸ ਅਵਤਾਰ ਨੂੰ ਨਹੀਂ ਮੰਨਦੇ, ਅਸੀਂ ਤੈਨੂੰ ਹੀ ਮੰਨਦੇ ਹਾਂ। ਇਹ ਸੁਰ ਭਾਰੂ ਆ। ਤ੍ਰੇਤੇ ਤੈ ਮਾਣਿਓ ਰਾਮ ਰਘੁਵੰਸ਼ ਕਹਾਇਓ। ਤ੍ਰੇਤੇ ਦੇ ਵਿੱਚ ਜਿਹੜਾ ਰਾਮ ਸੀ ਸਾਡੇ ਲਈ ਤੂੰ ਹੀ ਹੈ। ਮਤਲਬ ਅਸੀਂ ਰਾਮ ਨੂੰ ਨਹੀਂ ਮੰਨਦੇ, ਸਾਡੇ ਲਈ ਤੂੰ ਹੀ ਰਾਮ ਹੈ। ਦੁਆਪਰ ਕ੍ਰਿਸ਼ਨ ਮੁਰਾਰ ਕੰਸ ਕਿਰਤਾਰਥ ਕੀਓ, ਉਗਰਸੈਨ ਕੋ ਰਾਜ ਅਭੈ ਭਗਤੈ ਜਨ ਦਿਓ। ਦੁਆਪਰ ਦੇ ਵਿੱਚ ਕ੍ਰਿਸ਼ਨ ਮੁਰਾਰ, ਸਾਡੇ ਲਈ ਤੂੰ ਹੀ ਹੈ। ਗੁਰ ਈਸ਼ਰ ਗੁਰ ਗੋਰਖ ਬ੍ਰਹਮਾ ਗੁਰ ਪਾਰਬਤੀ ਮਾਈ। ਗੁਰੂ ਹੀ ਕ੍ਰਿਸ਼ਨ ਹੈ, ਗੁਰੂ ਹੀ ਰਾਮ ਹੈ, ਗੁਰੂ ਹੀ ਸਭ ਕੁਛ ਹੈ। ਕਲਯੁਗ ਪ੍ਰਮਾਣ ਨਾਨਕ ਗੁਰ ਅੰਗਦ ਅਮਰ ਕਹਾਇਓ। ਹੁਣ ਤੂੰ ਇਸ ਸਮੇਂ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ, ਗੁਰੂ ਅੰਗਦ ਵੀ ਤੂੰ ਹੈ, ਗੁਰੂ ਅਮਰਦਾਸ ਵੀ, ਜੋ ਤੋਹਾ ਜੁਗਤ ਸਾ ਸ਼ਹਿ ਕਾਇਆ ਫਿਰ ਪਲਟੀਐ। ਹੁਣ ਗੁਰਬਾਣੀ ਦੇ ਇਹ ਜਿਹੜੇ ਪ੍ਰਮਾਣ ਨੇ, ਇਹਨਾਂ ਦੀ ਗਲਤ ਵਿਆਖਿਆ ਕੀਤੀ, ਕਿਉਂਕਿ ਆਪਾਂ ਸਭ ਜਾਣਦੇ ਹਾਂ ਗੁਰਮਤਿ ਦੀ ਜਦੋਂ ਆਪਾਂ ਵਿਆਖਿਆ ਕਰਨੀ ਆ ਤੇ ਕੋਈ ਇੱਕ ਪੰਕਤੀ ਜਾਂ ਦੋ ਪੰਕਤੀਆਂ ਜਾਂ ਇੱਕ ਸ਼ਬਦ ਨੂੰ ਆਪਾਂ ਕਹੀਏ ਵੀ ਉਹਦੇ ਆਧਾਰ ਤੇ ਸਮੁੱਚਾ ਫੈਸਲਾ ਕਰ ਦਾਂਗੇ ਤੇ ਉਹ ਨਹੀਂ ਹੁੰਦਾ, ਕਿਉਂਕਿ ਸਮੁੱਚੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਪਾਠ ਕਰਨਾ ਪੈਣਾ ਹੈ। ਅਵਤਾਰਾਂ ਦੇ ਬਾਰੇ ਪਾਤਸ਼ਾਹ ਦੀ ਬਾਣੀ ਦਾ ਸਿਧਾਂਤ ਕੀ ਹੈ? ਜੁਗਾਂ ਜੁਗਾਂ ਕੇ ਰਾਜੇ ਕੀਏ ਗਾਵੇਂ ਕਰ ਅਵਤਾਰੀ, ਤਿੰਨ ਭੀ ਅੰਤ ਨਾ ਪਾਇਓ ਤਾਂ ਕਾ ਕਿਆ ਕਰ ਆਖ ਵਿਚਾਰੀ। ਵੀ ਇਹ ਤੇ ਜੁਗਾਂ ਜੁਗਾਂ ਦੇ ਰਾਜੇ ਹੀ ਲੋਕਾਂ ਨੇ ਅਵਤਾਰੀ ਪੁਰਸ਼ ਬਣਾਤੇ। ਤਾਂ ਗੁਰਮਤਿ ਤੇ ਤੁਹਾਡੇ ਜਿਹੜਾ ਇਹ ਅਵਤਾਰਵਾਦ ਹੈ ਉਹਨੂੰ ਮੰਨਦੀ ਹੀ ਨਹੀਂ। ਫਿਰ ਤੁਸੀਂ ਆਖਿਆ ਵੀ ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਗੁਰੂ ਅਮਰਦਾਸ ਪਾਤਸ਼ਾਹ ਦੇ ਪ੍ਰਥਾਏ ਸਵਈਐ। ਇਹ ਤੇ ਗੱਲ ਬੜੀ ਸਿੱਧੀ ਹੈ ਵੀ ਪਰਮਾਤਮਾ ਦਾ ਰੂਪ ਹੀ ਗੁਰੂ ਨਾਨਕ, ਗੁਰੂ ਗੋਬਿੰਦ ਸਿੰਘ ਨੇ। ਰੱਬ ਦੀ ਗੱਲ ਹੋ ਰਹੀ ਹੈ, ਨਾ ਕਿ ਕਿਸੇ ਵਿਸ਼ਨੂੰ ਜੀ ਦੀ ਗੱਲ ਹੋ ਰਹੀ ਹੈ। ਤੋ ਇਹ ਬਦੋ ਬਦੀ ਉਹਨੂੰ ਵਿਸ਼ਨੂੰ ਦੇ ਨਾਲ ਗੁਰਬਾਣੀ ਦੀ ਗਲਤ ਵਿਆਖਿਆ ਕਰਕੇ ਸਨਾਤਨ ਦੇ ਨਾਲ ਜੋੜ ਰਹੇ। ਤੋ ਪਹਿਲੀ ਗੱਲ ਇਹਨਾਂ ਦੀ ਇਹ ਗਲਤ ਹੈ ਕਿ ਗੁਰੂ ਨਾਨਕ ਪਾਤਸ਼ਾਹ ਕਿਸੇ ਵਿਸ਼ਨੂੰ ਦੇ ਅਵਤਾਰ ਆ। ਮੈਂ ਲਾਲਪੁਰਾ ਸਾਹਿਬ ਨੂੰ ਬੇਨਤੀ ਕਰੂੰਗਾ, ਤੁਸੀਂ ਘਰ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਕੀਤਾ ਤੇ ਜਦੋਂ ਤੁਸੀਂ ਸਵੇਰੇ ਅੰਮ੍ਰਿਤ ਵੇਲੇ ਮੁੱਖ ਵਾਕ ਲੈਂਦੇ ਹੋ ਤੇ ਮੁੱਖ ਵਾਕ ਤੋਂ ਪਹਿਲਾਂ ਆਪਾਂ ਮੂਲ ਮੰਤਰ ਦਾ ਪਾਠ ਕਰਦੇ ਹਾਂ, ਤੇ ਮੂਲ ਮੰਤਰ ਦਾ ਪਹਿਲਾ ਅੱਖਰ ਕੀ ਹੈ? ਇੱਕ ਓੰਕਾਰ। ਇੱਕ ਦਾ ਕੀ ਮਤਲਬ ਆ? ਇੱਕ ਪਰਮਾਤਮਾ ਹੀ ਸਭ ਦਾ ਮਾਲਕ ਹੈ, ਜਿਹੜਾ ਪੈਦਾ ਵੀ ਕਰਦਾ, ਜਿਹੜਾ ਪਾਲਦਾ ਵੀ ਹੈ, ਜਿਹੜਾ ਮਾਰਦਾ ਵੀ ਹੈ। ਪਹਿਲਾਂ ਕਿਉਂਕਿ ਤਾਕਤਾਂ ਵੰਡੀਆਂ ਹੋਈਆਂ ਸੀ, ਜਿਸ ਫਿਲਾਸਫੀ ਦੀ ਤੁਸੀਂ ਗੱਲ ਕਰਦੇ ਹੋ। ਫਿਰ ਉਸੇ ਮੂਲ ਮੰਤਰ ਦੇ ਵਿੱਚ ਆਉਂਦਾ ਹੈ ਅਜੂਨੀ, ਰੱਬ ਜੂਨਾਂ ਦੇ ਵਿੱਚ ਆਉਂਦਾ ਹੀ ਨਹੀਂ, ਰੱਬ ਜੂਨਾਂ ਤੋਂ ਰਹਿਤ ਹੈ, ਸੈਭੰਗ ਉਹਦਾ ਪ੍ਰਕਾਸ਼ ਆਪਣੇ ਆਪ ਤੋਂ ਹੈ। ਪਰ ਤੁਹਾਡੇ ਵਾਲੇ ਪਾਸੇ ਜਿਹੜਾ ਰੱਬ ਜਿਹੜਾ ਜਨਮ ਲੈਂਦਾ, ਇੱਥੇ ਗੁਰਮਤਿ ਦੇ ਵਿੱਚ ਹੈ ਸੋ ਮੁਖ ਜਲੋ ਜਿਤ ਕਹੇ ਠਾਕੁਰ ਜੋਨੀ। ਉਹ ਮੂੰਹ ਸੜ ਜਾਵੇ ਜਿਹੜਾ ਇਹ ਕਹਿੰਦਾ ਕਿ ਪ੍ਰਮਾਤਮਾ ਜੂਨਾਂ ਦੇ ਵਿੱਚ ਆਉਂਦਾ। ਤੋ ਲਾਲਪੁਰਾ ਸਾਹਿਬ, ਪਹਿਲੀ ਗੱਲ ਤੁਹਾਡੀ ਬਿਲਕੁਲ ਗਲਤ, ਸਿੱਖ ਧਰਮ ਤੇ ਇੱਕ ਸਿੱਧਮ ਸਿੱਧਾ ਹਮਲਾ ਹੈ ਕਿ ਗੁਰੂ ਨਾਨਕ ਪਾਤਸ਼ਾਹ ਵਿਸ਼ਨੂੰ ਦੇ ਅਵਤਾਰ ਆ। ਬਾਅਦ ਵਿੱਚ ਤੁਸੀਂ ਇੱਕ ਚੈਨਲ ਦੇ ਉੱਤੇ ਕਿਹਾ ਵੀ ਮੈਂ ਇਦਾਂ ਦੀ ਸਟੇਟਮੈਂਟ ਨਹੀਂ ਦਿੱਤੀ, ਪਰ ਇਹ ਤੁਹਾਡੀ ਇੱਕ ਵੀਡੀਓ ਆਡੀਓ ਘੁੰਮ ਰਹੀ ਆ। ਫਿਰ ਅਖਬਾਰਾਂ ਦੇ ਵਿੱਚ ਵੀ ਅਗਲੇ ਦਿਨ ਲੱਗਾ, ਜਿਹਦੇ ਵਿੱਚ ਇਹ ਵੀ ਇੱਕ ਸੁਰ ਭਾਰੂ ਸੀ ਵੀ ਅੰਗਰੇਜ਼ਾਂ ਨੇ ਸਨਾਤਨ ਦੇ ਵਿੱਚ ਤੇ ਸਿੱਖੀ ਦੇ ਵਿੱਚ ਪਾੜ ਪਾਇਆ। ਇਹ ਤੁਸੀਂ ਕਿਉਂ ਕਹਿ ਰਹੇ ਹੋ? ਕਿਉਂਕਿ ਉਸ ਵੇਲੇ ਸਿੱਖ ਰਹਿਤ ਮਰਿਆਦਾ ਬਣੀ ਹੈ, ਉਸ ਵੇਲੇ ਐਸ ਜੀ ਪੀ ਸੀ ਬਣੀ ਹੈ। ਤੋ ਤੁਹਾਡਾ ਜਿਹੜਾ ਨਿਸ਼ਾਨਾ ਵਾ, ਉਹ ਨਿਸ਼ਾਨਾ ਗੁਰਬਾਣੀ ਦੇ ਖਿਲਾਫ ਤੇ ਹੈ ਹੀ ਹੈ, ਗੁਰੂ ਪਾਤਸ਼ਾਹ ਦੇ ਨਿਰਮਲ ਪੰਥ ਦੇ ਖਿਲਾਫ ਤੇ ਹੈ ਹੀ ਹੈ, ਪਰ ਨਾਲ ਦੀ ਨਾਲ ਜਿਹੜੀਆਂ ਪੰਥ ਦੀਆਂ ਪ੍ਰਮੁੱਖ ਸ਼੍ਰੋਮਣੀ ਸੰਸਥਾਵਾਂ ਵਾ ਉਹਦੇ ਉੱਤੇ ਵੀ ਹੈ, ਕਿਉਂਕਿ ਉਹ ਵੀ ਉਸ ਵੇਲੇ ਅੰਗਰੇਜ਼ਾਂ ਦੇ ਵੇਲੇ ਸੁਹਿਰਦ ਸਿੱਖਾਂ ਦੀ ਮਿਹਨਤ, ਉਹਨਾਂ ਦੇ ਸੰਘਰਸ਼ ਤੇ ਜਜ਼ਬੇ ਦੇ ਨਾਲ ਬਣੀਆਂ। ਤੋਂ ਪਹਿਲੀ ਗੱਲ ਲਾਲ ਸਿੰਘ ਇਕਬਾਲਪੁਰਾ ਸਾਹਿਬ, ਤੁਸੀਂ ਗੁਰਬਾਣੀ ਦਾ ਥੋੜਾ ਡੂੰਘਾ ਅਧਿਐਨ ਕਰੋ, ਫੇਰ ਤੁਹਾਨੂੰ ਪਤਾ ਲੱਗੂਗਾ ਗੁਰਬਾਣੀ ਅਵਤਾਰਵਾਦ ਨੂੰ ਨਹੀਂ ਮੰਨਦੀ। ਦੂਜੀ ਗੱਲ ਤੁਸੀਂ ਆਖੀ ਕਿ ਸਨਾਤਨ, ਜੈਨੀ, ਬੋਧੀ, ਸਿੱਖ, ਇਹਨਾਂ ਚਾਰੇ ਧਰਮਾਂ ਦੀ ਮਾਂ ਇੱਕ ਹੈ। ਹੁਣ ਇਹ ਨਿਰਾ ਹੀ ਕੁਫਰ ਹੈ। ਬੁੱਧ ਵੀ ਹਿੰਦੂ ਧਰਮ ਤੋਂ ਵੱਖਰਾ ਹੈ, ਜੈਨ ਵੀ ਹਿੰਦੂ ਧਰਮ ਤੋਂ ਵੱਖਰਾ ਹੈ, ਸਨਾਤਨ ਆਪਣੇ ਆਪ ਦੇ ਵਿੱਚ ਇੱਕ, ਇੱਕ ਅਲੱਗ ਹੈ, ਉਹਦੇ ਵਿੱਚ ਕਈ ਕੁਛ ਮਿਲ ਗੋਬਾ ਵੀ ਹੈ। ਸਿੱਖੀ ਦੇ ਵਿੱਚ ਜੇ ਸਾਡੀ ਰਹਿਤ ਦੀ ਗੱਲ ਕਰੀਏ, ਸਾਡੇ ਇਤਿਹਾਸਕ ਦਸਤਾਵੇਜ਼ਾਂ ਦੀ ਗੱਲ ਕਰੀਏ, ਤਾਂ ਜਦੋਂ ਦਸਵੇਂ ਪਾਤਸ਼ਾਹ ਜੀ ਨੇ ਖਾਲਸੇ ਦੀ ਸਿਰਜਣਾ ਕੀਤੀ, ਸਾਨੂੰ ਜਦੋਂ ਅੰਮ੍ਰਿਤ ਛਕਾਇਆ ਜਾਂਦਾ, ਸਾਨੂੰ ਇਹ ਦ੍ਰਿੜ ਕਰਵਾਇਆ ਜਾਂਦਾ ਕਿ ਖਾਲਸੇ ਦੇ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਤੇ ਮਾਤਾ ਮਾਤਾ ਸਾਹਿਬ ਕੌਰ ਨੇ। ਪਰ ਤੁਸੀਂ ਪਤਾ ਨਹੀਂ ਬਦੋ ਬਦੀ ਕਹਿ ਰਹੇ ਹੋ ਵੀ ਸਾਡੀ ਸਾਰਿਆਂ ਦੀ ਮਾਂ ਇੱਕ ਹੈ। ਤੁਸੀਂ ਫਿਰ ਇੱਕ ਚੈਨਲ ਦੇ ਵਿੱਚ ਇਹ ਵੀ ਕਹਿ ਰਹੇ ਹੋ ਕਿ ਮੈਂ ਤੇ ਇਸ ਤਰ੍ਹਾਂ ਕਿਹਾ ਕਿ ਜਿਵੇਂ ਕੁਛ ਜਿਹੜੇ ਮਤ ਨੇ ਯਹੂਦੀ, ਈਸਾਈ ਤੇ ਇਸਲਾਮ, ਇਹ ਬਾਹਰ ਪੈਦਾ ਹੋਏ ਨੇ, ਚਾਰ ਇੱਥੇ ਹੋਏ ਨੇ, ਪਰ ਉਹਨਾਂ ਧਰਮਾਂ ਦੇ ਵਿੱਚ ਕਦੀ ਤੁਸੀਂ ਵੇਖਿਆ ਵੀ ਯਹੂਦੀ ਈਸਾਈਆਂ ਨੂੰ ਕਹਿਣ ਵੀ ਤੁਸੀਂ ਸਾਡਾ ਹਿੱਸਾ ਹੋ, ਉਹ ਮੁਸਲਮਾਨਾਂ ਨੂੰ ਕਹਿਣ ਵੀ ਤੁਸੀਂ ਸਾਡਾ ਹਿੱਸਾ ਹੋ? ਪਰ ਇਹ ਜਿਹੜਾ ਵਿਵਾਦ ਹੈ ਪਿਛਲੇ ਲੰਮੇ ਸਮੇਂ ਤੋਂ ਤੁਹਾਡੇ ਵਰਗੇ ਸੱਜਣਾ ਦੇ ਵੱਲੋਂ ਖੜਾ ਕੀਤਾ ਜਾਂਦਾ ਹੈ ਤਾਂ ਕਿ ਸਿੱਖੀ ਨੂੰ ਇਸ ਹਿੰਦੂਵਾਦ ਦੇ ਜਿਹੜੇ ਡੂੰਘੇ ਤੇ ਖਾਰੇ ਸਾਗਰ ਦੇ ਵਿੱਚ ਜਜ਼ਬ ਕੀਤਾ ਜਾਵੇ, ਇਹਨਾਂ ਦੀ ਵੱਖਰੀ ਆਇਡੈਂਟੀਟੀ, ਇਹਨਾਂ ਦੀ ਵੱਖਰੀ ਪਛਾਣ ਨੂੰ ਖਤਮ ਕੀਤਾ ਜਾਵੇ। ਇਸ ਕਰਕੇ ਲਾਲਪੁਰਾ ਸਾਹਿਬ, ਮੈਂ ਤੁਹਾਨੂੰ ਬੇਨਤੀ ਕਰੂੰਗਾ, ਸਿੱਖਾਂ ਨੇ ਇਹ ਜਿਹੜਾ ਬਰਦਾਸ਼ਤ ਹੈ ਨਹੀਂ ਕਰਨਾ ਹੈ। ਆ ਤੁਹਾਡੀਆਂ ਅਖਬਾਰਾਂ ਦੇ ਵਿੱਚ ਵੀ ਖਬਰਾਂ ਲੱਗੀਆਂ ਜਿੱਥੇ ਤੁਸੀਂ ਕਹਿ ਰਹੇ ਹੋ ਕਿ ਗੁਰੂ ਨਾਨਕ ਪਾਤਸ਼ਾਹ ਵਿਸ਼ਨੂੰ ਦੇ ਅਵਤਾਰ ਨੇ। ਦੇਖੋ, ਤੁਸੀਂ ਮਿਨੋਰਟੀ ਕਮਿਸ਼ਨ ਦੇ ਚੇਅਰਮੈਨ ਹੋ ਤੇ ਤੁਹਾਡਾ ਇੱਕ ਕੈਬਨਿਟ ਅਹੁਦਾ ਹੈ, ਰੁਤਬਾ ਬੜਾ ਵੱਡਾ ਹੈ, ਤਾਂ ਤੁਹਾਡਾ ਤੇ ਇਹ ਫਰਜ਼ ਹੈ ਵੀ ਜਿਹੜੀਆਂ ਭਾਰਤ ਦੇ ਵਿੱਚ ਘੱਟ ਗਿਣਤੀਆਂ ਨੇ ਉਹਨਾਂ ਦੇ ਹੱਕਾਂ ਨੂੰ ਸੁਰੱਖਿਅਤ ਕਰਨਾ। ਔਰ ਤੁਸੀਂ ਐਡੇ ਵੱਡੇ ਰੁਤਬੇ ਦੇ ਉੱਤੇ ਬਹਿ ਕੇ, ਖੁਦ ਇੱਕ ਸਿੱਖ ਹੋ ਕੇ, ਅੰਮ੍ਰਿਤਧਾਰੀ ਹੋ ਕੇ, ਪੰਜਾਬ ਦੇ ਜੰਮ ਪਲ ਹੋ ਕੇ ਤੁਸੀਂ ਸਾਡੇ ਹੱਕਾਂ ਦੀ ਰੱਖਿਆ ਤੇ ਕੀ ਕਰਨੀ ਹੈ? ਤੁਸੀਂ ਆਪਣੀ ਜ਼ੁਬਾਨ ਦੇ ਵਿੱਚੋਂ ਖੁਦ ਕਹਿ ਰਹੇ ਹੋ ਕਿ ਗੁਰੂ ਨਾਨਕ ਪਾਤਸ਼ਾਹ ਵਿਸ਼ਨੂੰ ਦੇ ਅਵਤਾਰ ਨੇ। ਸਿੱਖ ਧਰਮ ਜਿਹੜਾ ਹੈ ਇਹਦੀ ਸਨਾਤਨ ਦੇ ਨਾਲ ਡੂੰਘੀ ਸਾਂਝ ਹੈ ਕਿਉਂਕਿ ਮਾਂ ਇੱਕ ਹੈ। ਤੁਹਾਡੇ ਕੋਲ ਕੋਈ ਪ੍ਰੂਫ ਨਹੀਂ, ਤੁਸੀਂ ਐਵੇਂ ਹੀ ਗੱਲਾਂ ਜਿਹੜੀਆਂ ਆਪਣੇ ਮਨੋਂ ਹੀ ਕਰ ਰਹੇ ਹੋ। ਤੋ ਸਰਦਾਰ ਇਕਬਾਲ ਸਿੰਘ ਜੀ ਲਾਲਪੁਰਾ ਸਾਹਿਬ, ਸਿੱਖ ਇੱਕ ਵੱਖਰਾ ਧਰਮ ਹੈ, ਰਵੇਗਾ, ਤੁਹਾਡੇ ਕੋਲੋਂ ਸਾਨੂੰ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਹੈ। ਦੂਜੀ ਗੱਲ, ਉਸੇ ਸਮਾਗਮ ਦੇ ਵਿੱਚ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਬਹੁਤ ਵੱਡਾ ਸਲਾਹਕਾਰ ਹੈ ਸਰਦਾਰ ਪ੍ਰਹਿਲਾਦ ਸਿੰਘ ਚੰਡੋਕ, ਉਹ ਵੀ ਬੈਠਾ ਹੈ। ਉਹਨਾਂ ਨੇ ਤੁਹਾਡਾ ਵਿਰੋਧ ਨਹੀਂ ਕੀਤਾ। ਕਿਉਂ ਨਹੀਂ ਕੀਤਾ? ਕਿਉਂਕਿ ਉਹ ਤੁਹਾਡੀ ਸੁਰ ਦੇ ਵਿੱਚ ਸੁਰ ਮਿਲਾ ਰਹੇ ਨੇ। ਮੈਂ ਤੇ ਖਾਲਸਾ ਪੰਥ ਨੂੰ, ਸਿੱਖਾਂ ਨੂੰ ਬੇਨਤੀ ਕਰੂੰਗਾ ਕਿ ਸਰਦਾਰ ਇਕਬਾਲ ਸਿੰਘ ਲਾਲਪੁਰਾ ਦਾ ਜਿਹੜਾ ਇਹ ਗੁਨਾਹ ਹੈ ਇਹ ਬੜਾ ਵੱਡਾ ਹੈ। ਇਹ ਸਿੱਖਾਂ ਦੀ ਇੱਕ ਪਛਾਣ ਦੇ ਉੱਤੇ ਹਮਲਾ ਹੈ, ਇਹ ਸਿੱਖਾਂ ਦੀ ਵੱਖਰੀ ਆਇਡੈਂਟੀਟੀ ਦੇ ਉੱਤੇ ਹਮਲਾ ਹੈ। ਇਹ ਗੁਰੂ ਨਾਨਕ ਪਾਤਸ਼ਾਹ ਜੀ ਦੀ ਜਿਹੜੀ ਨਿਰਮਲ ਵਿਚਾਰਧਾਰਾ ਹੈ ਕਿ ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾਹ ਰਾਮ ਕੇ ਪਿੰਡ ਪ੍ਰਾਨ, ਉਹਦੇ ਉੱਤੇ ਹਮਲਾ ਹੈ। ਇਹ ਉਸ ਸੋਚ ਦੇ ਉੱਤੇ ਹਮਲਾ ਹੈ ਜੇ ਜਿਹੜੀ ਸੋਚ ਸਾਨੂੰ ਆਖਦੀ ਹੈ ਹਮਰਾ ਝਗੜਾ ਰਹਾ ਨਾ ਕੋਊ, ਪੰਡਤ ਮੁੱਲਾ ਛਾਡੇ ਦੋਊ, ਪੰਡਤ ਮੁੱਲਾ ਜੋ ਲਿਖ ਦੀਆ, ਛਾੜ ਚਲੇ ਹਮ ਕਛੂ ਨਾ ਲੀਆ। ਔਰ ਇਹ ਹਮਲਾ ਕਰ ਕੌਣ ਰਿਹਾ ਹੈ? ਇੱਕ ਕੈਬਨਿਟ ਰੈਂਕ ਦੇ ਉੱਤੇ ਘੱਟ ਗਿਣਤੀਆਂ ਦੇ ਹੱਕਾਂ ਨੂੰ ਸੁਰੱਖਿਅਤ ਜਿਨ੍ਹਾਂ ਨੇ ਕਰਨਾ ਸਰਦਾਰ ਇਕਬਾਲ ਸਿੰਘ ਜੀ ਲਾਲਪੁਰਾ ਸਾਹਿਬ। ਇਸ ਕਰਕੇ ਇਹ ਬਹੁਤ ਵੱਡੀ ਗੱਲ ਹੈ ਤੇ ਮੈਂ ਬੇਨਤੀ ਕਰੂੰਗਾ ਸਿੱਖ ਸੰਗਤ ਨੂੰ ਵੀ ਸਿੱਖ ਸੰਗਤ ਜਿਹੜੀ ਹੈ, ਖਾਲਸਾ ਪੰਥ ਜਿਹੜਾ ਉਹ ਸਰਦਾਰ ਇਕਬਾਲ ਸਿੰਘ ਲਾਲਪੁਰਾ ਹੋਣਾਂ ਦਾ ਜਿਹੜਾ ਇਹ ਬਿਆਨ ਹੈ ਉਹਨੂੰ ਸਮਝੇ ਤੇ ਉਹਦਾ ਵਿਰੋਧ ਵੀ ਕਰੇ, ਕਿਉਂਕਿ ਅਸੀਂ ਇਹ ਕਦੀ ਵੀ ਸਹਿਣ ਨਹੀਂ ਕਰਾਂਗੇ। ਦੂਜੀ ਗੱਲ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਰਾਂਗੇ ਵੀ ਕਿ ਅਸੀਂ ਇੱਕ ਨਿਮਾਣੇ ਸਿੱਖਾਂ ਵਾਂਗ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਜਥੇਦਾਰ ਸਾਹਿਬ ਨੂੰ ਇੱਕ ਲਾਲਪੁਰਾ ਸਾਹਿਬ ਨੇ ਜੋ ਕੁਝ ਵੀ ਕਿਹਾ ਹੈ ਉਹ ਫੈਕਟ ਦੇ ਉੱਤੇ, ਗੁਰਬਾਣੀ ਦੇ ਆਧਾਰ ਤੇ ਵੀ ਇਹਨਾਂ ਨੇ ਗਲਤ ਕਿਹਾ ਤੇ ਸਾਡੀ ਪਛਾਣ ਦੇ ਉੱਤੇ ਹਮਲਾ ਹੈ। ਅਸੀਂ ਜਥੇਦਾਰ ਸਾਹਿਬ ਨੂੰ ਮੰਗ ਪੱਤਰ ਵੀ ਦਵਾਂਗੇ ਵੀ ਇਹ ਭਾਵੇਂ ਕਿੱਡੇ ਵੀ ਵੱਡੇ ਰੁਤਬੇ ਦੇ ਉੱਤੇ ਹੈ, ਪਰ ਇੱਥੇ ਸਾਨੂੰ ਗੁਰੂ ਨੇ ਹੱਕ ਦਿੱਤਾ ਹੈ ਕਿ ਗਲਤੀ ਕਰਨ ਵਾਲਾ ਕੋਈ ਕਿੱਡਾ ਵੱਡੇ ਤੋਂ ਵੱਡਾ ਵੀ ਹੋਵੇ, ਪਰ ਖਾਲਸਾ ਗੁਰੂ ਪੰਥ ਗੁਰੂ ਪੰਥ ਦੇ ਕੋਲੇ ਅਧਿਕਾਰ ਹੈ ਕਿ ਉਹ ਜਵਾਬਦੇਹੀ ਕਰ ਸਕਦਾ ਹੈ। ਸ਼੍ਰੀ ਅਕਾਲ ਤਖਤ ਸਾਹਿਬ ਇਹਨਾਂ ਨੂੰ ਉੱਥੇ ਤਲਬ ਕਰਨ, ਇਹਨਾਂ ਦੀ ਜਵਾਬਦੇਹੀ ਕਰਨ ਤੇ ਸਰਦਾਰ ਇਕਬਾਲ ਸਿੰਘ ਜੀ ਲਾਲਪੁਰਾ ਸਾਹਿਬ ਇਹ ਜਲਦੀ ਤੋਂ ਜਲਦੀ ਮਾਫੀ ਮੰਗਣ। ਮੈਂ ਇਹਨਾਂ ਨੂੰ ਇਹ ਬੇਨਤੀ ਵੀ ਕਰੂੰਗਾ, ਦੇਖੋ ਸਰਦਾਰ ਸਾਹਿਬ, ਤੁਹਾਨੂੰ ਇਹ ਨਹੀਂ ਵੀ ਪਤਾ ਨਹੀਂ ਹੈ, ਸੱਚਾਈ ਦਾ ਤੁਹਾਨੂੰ ਪਤਾ ਹੈ, ਗੁਰਬਾਣੀ ਦਾ ਤੁਹਾਨੂੰ ਗਿਆਨ ਹੈ, ਪਰ ਤੁਸੀਂ ਜਾਣਬੁੱਝ ਕੇ ਜਿਨ੍ਹਾਂ ਦੀ ਸਟੇਜ ਦੇ ਉੱਤੇ ਬੈਠੇ ਹੋਏ ਸੀ ਉਹਨਾਂ ਦੇ ਗੁਣ ਗਾਉਂਦਿਆਂ ਹੋਇਆਂ ਇਹ ਸਾਰਾ ਕੁਝ ਕੀਤਾ ਤਾਂ ਕਿ ਤੁਹਾਡਾ ਇਹ ਰੁਤਬਾ ਤੇ ਕੁਰਸੀ ਹਮੇਸ਼ਾ ਬਣੀ ਰਵੇ। ਫੇਰ ਤੁਸੀਂ ਇਤਰਾਜ਼ ਕਰਦੇ ਹੋ ਕਿ ਕੋਈ ਦੂਜਾ ਬਾਹਰਲੇ ਦੇਸ਼ ਦੇ ਵਿੱਚ ਲੀਡਰ ਆਫ ਆਪੋਜੀਸ਼ਨ ਉਹ ਕਹਿੰਦਾ ਕਿ ਸਿੱਖਾਂ ਦੇ ਨਾਲ ਧੱਕਾ ਹੋ ਰਿਹਾ ਹੈ, ਉਹ ਗਲਤ ਹੋ ਰਿਹਾ ਹੈ। ਜਦੋਂ ਤੁਹਾਡੇ ਵਰਗੇ ਸੱਜਣ ਕਹਿਣਗੇ ਕਿ ਸਿੱਖ ਇੱਕ ਵੱਖਰੀ ਕੌਮ ਹੈ ਹੀ ਨਹੀਂ, ਤੇ ਫਿਰ ਉਹਨਾਂ ਨੇ ਤੇ ਇਹ ਜੇ ਮੁੱਦਾ ਚੁੱਕਿਆ ਤੇ ਉਹ ਫਿਰ ਗਲਤ ਕਿਵੇਂ ਹੈ? ਉਹ ਫਿਰ ਠੀਕ ਤੇ ਕਹਿ ਰਹੇ ਨੇ। ਤੋ ਮੈਂ ਸਰਦਾਰ ਸਾਹਿਬ ਤੁਹਾਨੂੰ ਬੇਨਤੀ ਕਰਦਾ, ਤੁਸੀਂ ਐਵੇਂ ਇਹ ਗੱਲਾਂ ਵਾਰ-ਵਾਰ ਨਾ ਕਰੋ, ਖਾਲਸਾ ਪੰਥ ਤੋਂ ਮਾਫੀ ਮੰਗੋ। ਔਰ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਵੀ ਬੇਨਤੀ ਕਰਦਾ ਵੀ ਜਲਦੀ ਤੋਂ ਜਲਦੀ ਇਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਜਾਵੇ, ਇਹਨਾਂ ਦਾ ਸਪਸ਼ਟੀਕਰਨ ਲਿਆ ਜਾਵੇ ਤੇ ਇਹ ਪੰਥ ਦੇ ਕੋਲੋਂ, ਗੁਰੂ ਪੰਥ ਦੇ ਕੋਲੋਂ ਮਾਫੀ ਮੰਗਣ, ਤਾਂ ਕਿ ਅੱਗੇ ਤੋਂ ਕੋਈ ਇਹੋ ਜਿਹੇ ਜ਼ਿੰਮੇਵਾਰ ਅਹੁਦੇ ਦੇ ਉੱਤੇ ਬੈਠਾ ਆ ਜਿਹੜਾ ਬੰਦਾ ਹੈ ਉਹ ਗੁਰੂ ਨਾਨਕ ਪਾਤਸ਼ਾਹ ਨੂੰ ਕਿਸੇ ਅਵਤਾਰੀ ਪੁਰਸ਼ ਦਾ ਅਵਤਾਰ ਨਾ ਕਹਿਣ। ਸਾਡੇ ਲਈ ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਸਾਨੂੰ ਦਸਵੇਂ ਪਾਤਸ਼ਾਹ ਦੇ ਬਚਨ ਵੀ ਚੇਤੇ ਆ, ਜਬ ਲਗ ਖਾਲਸਾ ਰਹਿ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ, ਜਬ ਇਹ ਗਹਿ ਵਿਪਰਨ ਕੀ ਰੀਤ ਮੈਂ ਨਾ ਕਰੂੰ ਇਨ ਕੀ ਪ੍ਰਤੀਤ। ਅਸੀਂ ਤੁਹਾਡੀਆਂ ਇਹਨਾਂ ਚਾਲਾਂ ਦੇ ਵਿੱਚ ਆਉਣ ਵਾਲੇ ਨਹੀਂ ਆ। ਸਿੱਖ ਸੁਚੇਤ ਆ ਔਰ ਸਿੱਖ ਤੁਹਾਡਾ ਵਿਰੋਧ ਹਰ ਥਾਂ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।